शेर उनको आते जो अपना टुआ देते हैं, हम नहीं देते टुए, समझ आइए।
ਉਹ ਭਰਾਵਾ, ਇੱਥੇ ਚਪੇੜਾਂ ਵੀ ਤੂੰ ਹੀ ਮਰਵਾਨੀ ਏ ਢੂਇਆਂ ਤੇ।
ਬਾਈ।
ਹਾਂ।
ਬੜੇ ਢੀਠ ਦੇ ਬੰਦੇ ਦੇਖਿਆ ਮੈਂ ਦੁਨੀਆ ਤੇ, ਬਟ ਇਹਦੇ ਵਰਗਾ ਢੀਠ ਬੰਦਾ ਨਹੀਂ ਦੇਖਿਆ ਯਾਰ।
ਹੂੰ। ਇਹ ਆਖਰੀ ਬੰਦਾ ਦੁਨੀਆ ਦਾ ਢੀਠ ਬੰਦਾ। ਇਹਨਾਂ ਨੇ ਜਦੋਂ ਸਲੀ ਅਹ ਛੋਟੇ ਜਦੋਂ ਅਹ ਪੰਜਾਬ ਤੋਂ ਯੂਕੇ ਨੂੰ ਗਿਆ ਤਾਂ ਇੱਥੇ ਪਿੱਛੇ ਪੰਜਾਬੀਆਂ ਨੇ ਬਹੁਤ ਸਾਰੇ ਚੈਨਲ ਨੇ ਵੀ ਇਹ ਤੁਸੀਂ ਤੰਗ ਕਰ ਲਿਆ ਜੀ, ਇਹ ਇਹ ਤਾਂ ਪੰਜਾਬ ਛੱਡ ਕੇ ਉਹਨੂੰ ਜਿਉਣ ਜੋਗਾ ਨਹੀਂ ਛੱਡਿਆ, ਵਿੱਚ ਕਵਾਤਰ ਕਬੂਤਰ ਮਤਲਬ ਸਾਰੇ ਹੀ ਲੱਗੇ ਹੋਏ ਸੀਗੇ ਉਦੋਂ, ਉਧਰ ਚਲਾ ਗਿਆ, ਹੁਣ ਤਾਂ ਉਹਨੂੰ ਜਿਉਣ ਜੋਗਾ ਛੱਡ ਦੋ।
ਹੂੰ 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 ਹਾਂ ਹੂੰ
ਓਏ ਆਹ ਕੰਮ ਕਰਨ ਗਿਆ ਸੀ ਉਹ।
ਕਿੱਡਾ ਯਾਰ, ਕਿੰਨੀ ਬੇਇੱਜ਼ਤੀ ਹਰ ਲਾਈਵ ਤੇ ਇਹਨੂੰ, ਉਹ ਘੋੜੀ ਘੋੜੀ ਗੋਪੀ ਆਹ ਗੱਲਾਂ ਹੁੰਦੀਆਂ।
ਇੰਨਾ ਇੰਨੀ ਕੁ ਇਹਦੀ ਇੰਨੀ ਕੁ ਇਹਦੀ ਬੇਇੱਜ਼ਤੀ ਹੁੰਦੀ ਆ, ਇੰਨਾ ਕੁ ਇਹਦਾ ਮਤਲਬ ਲੋਕੀ ਇਹਦਾ ਮਜ਼ਾਕ ਉਡਾਉਂਦੇ ਨੇ ਹਨਾ, ਲੇਕਿਨ ਇਹ ਇਹ ਨਹੀਂ ਸੁਧਰਦਾ, ਇਹ ਉਹੀ ਟਰੈਕ ਤੇ ਚੱਲਿਆ ਵਗਦਾ।
ਨਹੀਂ ਸੁਧਰਦਾ ਬਾਈ।
ਇਹ
ਬਾਈ ਪਤਾ ਕਿਉਂ ਨਹੀਂ ਸੁਧਰਦਾ? ਸੁਧਰੂਗਾ ਤਾਂ ਇਹਨੂੰ ਲਾਈਵ ਤੋਂ ਹਟਣਾ ਪੈਣਾ, ਲਾਈਵ ਤੋਂ ਹਟੂਗਾ ਤੇ ਪੈਸੇ ਬੰਦ ਹੋ ਜਾਣੇ ਆ, ਦਿਹਾੜੀਆਂ ਲਾਉਣੀਆਂ ਪੈਣੀਆਂ, ਉਹ ਇਹ ਤੋਂ ਹੋਣਾ ਨਹੀਂ
ਦਿਹਾੜੀਆਂ ਲਾਉਣੀਆਂ ਪੈਣਗੀਆਂ ਜਾ ਕੇ, ਜਿਹੜੀਆਂ ਜ- ਅਸੀਂ ਲਾਉਂਦੇ ਆ ਦਿਹਾੜੀਆਂ ਇੱਥੇ, ਮਿਹਨਤਾਂ ਕਰਦੇ ਆ ਬਾਹਰ ਆ ਕੇ, ਮਤਲਬ ਚੌਦਾਂ ਚੌਦਾਂ ਘੰਟੇ ਕੰਮ ਕਰਦੇ ਆ ਤੇ ਆਦਾ ਫਨ ਵੀ ਕਰਦੇ ਆ। ਇਹਦੇ ਵਾਂਗੂ ਬਹਿ ਕੇ ਜਾਂ ਟਿਕਟੋਕਾਂ ਤੇ ਟਾਕੇ ਟਾਕੇ ਰੁਪਏ ਮਤਲਬ ਪਿੱਛੇ ਆਪਦਾ ਕੁਝ ਪੇਸ਼ ਨਹੀਂ ਕਰਦੇ, ਗੰਦ ਨਹੀਂ ਬਕਦੇ, ਹੈ ਕਿ ਨਹੀਂ?
ਬਾਈ। ਇੱਕ ਤਾਂ ਇੱਕ ਵਾਰੀ ਤਾਂ ਇਹਨੇ ਜਲੂਸ ਆਵਦੀ ਘਰ ਵਾਲੀ ਦਾ ਆਪ ਕੱਢਤਾ, ਠੀਕ ਆ, ਤੇ ਜਿਹੜਾ ਡੇਲੀ ਹੁਣ ਲਾਈਵ ਤੇ ਬਹਿ ਕੇ ਗੋਪੀ ਗੋਪੀ ਕਰਾਉਂਦਾ ਨਾ ਇਹ ਜਿਹੜੀ,
ਹੂੰ। ਆਏ ਸਾਲਾ ਅਪਗ੍ਰੇਡ ਹੋਇਆ, ਇਹਨੇ ਆਪਦੀ ਘਰ ਦਾ ਜਲੂਸ ਪਹਿਲਾਂ ਪੰਜਾਬ 'ਚ ਕੱਢਿਆ, ਫਿਰ ਇੰਡੀਆ 'ਚ ਗਿਆ, ਫਿਰ ਇਹਨੇ ਕਿਹਾ ਵੀ ਨਹੀਂ ਮੈਨੂੰ ਕੁਝ ਯੂਨੀਕ ਚਾਹੀਦਾ, ਫਿਰ ਯੂਕੇ ਜਾ ਕੇ ਕਢਾ ਰਿਹਾ ਇਹ।
ਹੂੰ ਯੂਕੇ ਗਿਆ,
ਅੱਛਾ ਉਹ ਵੀ ਨਹੀਂ ਰੋਕਦੀ, ਉਹ ਵੀ ਆਊ ਦੇਖੀ ਥੋੜਾ ਟਾਈਮ ਰੁਕ ਜਾ ਤੂੰ, ਉਹ ਵੀ ਆਈ ਲੈ ਇਹਦੇ ਮੂਹਰੇ।
ਨਾਲੇ ਤਰ੍ਹਾਂ ਤਰ੍ਹਾਂ ਦੀ ਲੋਕੀ ਆਉਂਦੇ ਆ, ਅਲੱਗ-ਅਲੱਗ ਕੰਟਰੀਆਂ ਦੇ ਆਉਂਦੇ ਆ, ਕਿੱਥੇ ਕਿੱਥੇ ਤੂੰ ਬੇਇੱਜ਼ਤੀ ਕਰਵਾਏਂਗਾ ਯਾਰ ਆਪਦੀ।
ਉਹ ਸਾਨੂੰ ਇਹ ਤੇ ਗੁੱਸਾ ਨਹੀਂ, ਸਾਨੂੰ ਸਾਲੇ ਤੁਹਾਡੇ ਤੇ ਗੁੱਸਾ ਜਿਹੜੇ ਤੁਸੀਂ ਲੱਗੇ ਹੋਏ ਸੀ, ਤੁਸੀਂ ਉਹਨੂੰ ਜਿਉਣ ਜੋਗਾ ਨਹੀਂ ਛੱਡਿਆ, ਫੜ ਲਓ ਦਮ ਬਾਅਦ ਜਾ ਕੇ ਉੱਥੇ।
ਉਹਦਾ ਪਹਿਰਾਵਾ ਸੂਟ ਕਰਦਾ, ਜਿਹੜੀਆਂ ਹਰਕਤਾਂ ਉਹ ਕਰਦਾ ਫਿਰਦਾ ਵਾ।
ਉਹਦਾ ਉਹਦੀ।